ਟ੍ਰੈਫਿਕ ਦੀ ਗੱਲ ਤਾਂ ਹਮੇਸ਼ਾ ਹੀ ਰਹਿੰਦੀ ਹੈ ਜੀ।
ਜੀ।
ਵਾਕਈ ਸਹੀ ਗੱਲ ਆ, ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਰਹਿੰਦੀ ਆ ਤੇ ਉਹਨਾਂ ਦਾ ਕਹਿਣਾ ਆ ਕਿ ਜਦੋਂ ਟ੍ਰੈਫਿਕ ਜਾਮ ਹੁੰਦਾ ਤੇ ਐਮਰਜੈਂਸੀ ਹੋਵੇ ਤੇ ਬੰਦਾ ਕਰੇ ਤਾਂ ਕੀ ਕਰੇ ਆਦਮਪੁਰ ਦੇ ਵਿੱਚ?
ਜੀ।
ਇਹ ਵੱਡੀ ਸਮੱਸਿਆ ਹੈ ਇੱਕ ਟ੍ਰੈਫਿਕ।
ਹਾਂ, ਤੁਹਾਡੇ ਜਿਹੜਾ ਤੁਸੀਂ ਮੁੱਦਾ ਉਠਾਇਆ, ਬੜਾ ਅਹਿਮ ਮੁੱਦਾ, ਬੜਾ ਇੰਪੋਰਟੈਂਟ ਮੁੱਦਾ।
ਜੀ।
ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ, ਉਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਾਂ ਕ੍ਰੀਏਟ ਹੋ ਜਾਂਦੀਆਂ। ਕਈ ਵਾਰ ਕੋਈ ਮਿਸ ਹੈਪਨਿੰਗ ਹੋਈ ਹੁੰਦੀ ਆ, ਕੋਈ ਐਂਬੂਲੈਂਸ ਆਉਂਦਾ ਜਿਹਦੇ ਵਿੱਚ ਕੋਈ ਇੱਦਾਂ ਦਾ ਮਰੀਜ਼ ਹੁੰਦਾ, ਪੇਸ਼ੈਂਟ ਹੁੰਦਾ ਜਿਹਨੂੰ ਅਰਜੈਂਟ ਜਾਣਾ ਹੁੰਦਾ, ਪਰ ਉਹ ਟ੍ਰੈਫਿਕ ਦੀ ਸਮੱਸਿਆ ਦੇ ਕਾਰਨ ਕਾਫੀ ਉਹਨੂੰ ਵੱਡੀਆਂ ਪ੍ਰੋਬਲਮਾਂ ਵੀ ਆ ਜਾਂਦੀਆਂ।
ਜੀ।
ਪਰ ਆਦਮਪੁਰ ਦੇ ਜਿਹੜੇ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਾਡੀ ਨਗਰ ਕੌਂਸਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਜਿਹੜੀਆਂ ਮੇਨ ਰੋਡ 'ਤੇ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਸਨ, ਫਰੂਟ ਦੀਆਂ ਰੇਹੜੀਆਂ, ਸਬਜ਼ੀ ਦੀਆਂ ਰੇਹੜੀਆਂ ਜਾਂ ਹੋਰ ਵੀ ਕੋਈ ਰੇਹੜੀਆਂ ਸਨ, ਉਹਨਾਂ ਨੂੰ ਅਸੀਂ ਇਕੱਠੇ ਕਰਕੇ ਬੱਸ ਸਟੈਂਡ ਦੇ ਅੰਦਰ ਲੈ ਕੇ ਗਏ।
ਜੀ।
ਉੱਥੇ ਬੱਸ ਸਟੈਂਡ ਦੇ ਅੰਦਰ ਜਾ ਕੇ ਉਹਨਾਂ ਦੀ ਮਾਰਕੀਟ ਬਣਾਈ। ਉਹ ਹੁਣ ਜਿਹੜੀਆਂ ਰੇਹੜੀਆਂ ਅੰਦਰ ਜਾਣ ਦੇ ਨਾਲ ਜਿਹੜੇ ਸ਼ਹਿਰ ਦੇ ਵਿੱਚ ਆਸੇ-ਪਾਸੇ ਜਿਹੜੀ ਟ੍ਰੈਫਿਕ ਦੀ ਜ਼ਿਆਦਾ ਪ੍ਰੋਬਲਮ ਸੀ, ਉਹ ਸੜਕਾਂ ਚੌੜੀਆਂ ਕਰਨ ਕਰਕੇ ਕਾਫੀ ਹੱਦ ਤੱਕ ਹੱਲ ਹੋ ਗਈ ਹੈ।
ਬਿਲਕੁਲ, ਇਹ ਵਾਕਈ ਬਹੁਤ ਵੱਡੀ ਪ੍ਰੋਬਲਮ ਸੀ। ਮੈਂ ਸਮਝਦਾ ਕਿ ਇਹ ਤੁਹਾਡੀ ਅਗਵਾਈ ਸੀ, ਨਹੀਂ ਤਾਂ ਹਾਦਸੇ ਵੀ ਬੜੇ ਹੋਏ ਆ।
ਜੀ।
ਜਦੋਂ ਵੀ ਆਪਾਂ ਆਦਮਪੁਰ ਆਉਂਦੇ ਸੀ ਤਾਂ ਇੱਕ ਤਾਂ ਰੇਹੜੀਆਂ ਰੋਡ 'ਤੇ ਹੋ ਜਾਂਦੀਆਂ ਸੀ, ਤਾਂ ਫਿਰ ਜਿਹੜੇ ਲੈਣ ਵਾਲੇ ਸੀ ਉਹ ਗੱਡੀਆਂ ਉੱਥੇ ਖੜ੍ਹੀਆਂ ਕਰ ਦਿੰਦੇ ਸੀ, ਜਿਹਦੇ ਕਰਕੇ ਮੁਸ਼ਕਲਾਂ ਦਾ ਬੜਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ।
ਜੀ। ਉਹ ਉੱਥੇ ਖੜ੍ਹੇ ਕਰ ਦਿੰਦੇ। ਜੀ।
ਇੱਕ ਹੋਰ ਆ ਜੀ ਕਿ ਬੋਰਡ ਜਿਹੜੇ ਆ ਉਹ ਤੁਸੀਂ ਲਾਏ ਵੀ ਸੀ, ਪਰ ਬੋਰਡ ਹਾਲੇ ਤੱਕ ਫਿਰ ਉਸ ਤਰ੍ਹਾਂ ਹੀ ਪਰਨਾਲਾ ਉੱਥੇ ਦਾ ਉੱਥੇ ਆ।
ਸਰ, ਪਹਿਲੀ ਤਾਂ ਜਿਹੜੀ ਤੁਸੀਂ ਬੋਰਡਾਂ ਦੀ ਗੱਲ ਕੀਤੀ ਹੈ, ਬਹੁਤ ਸਾਰੇ ਬੋਰਡ ਲੱਗੇ ਹੋਏ ਸਨ। ਅਸੀਂ ਪੂਰੀ ਸਾਡੇ ਜਿਹੜੀ ਸਫਾਈ ਸੇਵਕਾਂ ਦੀ ਟੀਮ ਹੈ, ਸਾਡੇ ਨਗਰ ਕੌਂਸਲ ਦੇ ਮੁਲਾਜ਼ਮਾਂ ਦੀ ਟੀਮ ਨੇ ਉਚੇਚੇ ਤੌਰ 'ਤੇ ਪ੍ਰਬੰਧ ਕਰਕੇ ਉਹ ਸਾਰੇ ਦੇ ਸਾਰੇ ਬੋਰਡ ਉਤਾਰੇ। ਹੁਣ ਅਜੇ ਵੀ ਬਹੁਤ ਸਾਰੇ ਬੋਰਡ, ਕਈ ਵਾਰ ਲੋਕ ਕੋਈ ਰਾਤ ਨੂੰ 12 ਵਜੇ, ਕੋਈ 1 ਵਜੇ ਲਾ ਦਿੰਦਾ। ਉਹ ਜ਼ਿਆਦਾਤਰ ਉਹਨਾਂ ਦੇ ਬੋਰਡਾਂ ਦੇ ਵਿੱਚ ਉਹ ਧਾਰਮਿਕ ਬੋਰਡ ਹੁੰਦੇ ਆ, ਜਿਨ੍ਹਾਂ ਨੂੰ ਲਾਉਣ ਦੇ ਲਈ ਸਾਨੂੰ ਕਈ ਵਾਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਈ ਵਾਰ ਜਦੋਂ ਅਸੀਂ ਬੋਰਡ ਲਾਉਂਦੇ ਹਾਂ, ਕੋਈ ਨਾ ਕੋਈ ਧਾਰਮਿਕ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਉਂਦੀ ਹੈ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਬੋਰਡਾਂ ਤੋਂ ਕਲੀਨ ਰੱਖੀਏ।